ਆਨਣ ਦੇਖ ਧਰਾ ਹਰ ਕੋ, ਆਪਣੇ ਮਨ ਮੈਂ ਅਤ ਹੀ ਲਲਚਾਨੀ। ਸ਼੍ਰੀ ਕ੍ਰਿਸ਼ਨ ਦਾ ਮੁਖ ਵੇਖ ਕੇ ਧਰਤੀ ਨੇ ਮਨ ਵਿੱਚ ਬਹੁਤ ਲਾਲਚ ਕਰ ਲਿਆ ਹੈ। ਸੁੰਦਰ ਰੂਪ ਬਨਿਓ ਇਹ ਕੋ ਤਹਿ, ਤੇ ਪ੍ਰਿਤਮਾ ਅਤ ਤੇ ਅਤ ਭਾਨੀ। ਇਸ ਦਾ ਸੁੰਦਰ ਰੂਪ ਬਣ ਗਿਆ ਹੈ, ਉਸ ਕਰਕੇ ਵੱਧ ਤੋਂ ਵੱਧ ਚੰਗੀ ਲੱਗਣ ਵਾਲੀ ਮੂਰਤ ਹੋ ਗਈ ਹੈ। ਸਿਆਮ ਕਹੀ ਉਪਮਾ ਤਹਿ ਕੀ, ਆਪਣੇ ਮਨ ਮੈਂ ਪੁਨ ਜੋ ਪਹਿਚਾਨੀ। ਸਿਆਮ ਕਵੀ ਨੇ ਉਸ ਦੀ ਉਪਮਾ ਕਹੀ ਹੈ ਜੋ ਉਸਨੇ ਆਪਣੇ ਮਨ ਵਿੱਚ ਸਮਝੀ ਹੈ। ਰੰਗਣ ਕੇ ਪਟ ਲੈ ਤਨ ਪੈ, ਜੋ ਮਨੋ ਇਹ ਕੀ ਹੋਇ ਬੇ ਪਟਰਾਨੀ। ਧਰਤੀ ਨੇ ਰੰਗਦਾਰ ਕੱਪੜੇ ਆਪਣੇ ਤਨ ਉੱਤੇ ਇਸ ਵਾਸਤੇ ਪਾਏ ਹੋਏ ਹਨ, ਮਾਨੋ ਇਹ ਉਸ ਦੀ ਪਟਰਾਣੀ ਹੋਵੇ। ਗੋਪ ਬਾਚ ਗਵਾਲ ਬਾਲਕਾਂ ਨੇ ਕਿਹਾ। ਸਵਈਆ। ਗਵਾਰ ਕਹੀ ਬਿਨਤੀ ਹਰ ਪੈ, ਇਕ ਤਾਲ ਬਡੋ ਤਹ ਪੈ ਫਲ ਹੱਛੇ। ਗਵਾਲ ਬਾਲਕਾਂ ਨੇ ਸ਼੍ਰੀ ਕ੍ਰਿਸ਼ਨ ਅੱਗੇ ਬੇਨਤੀ ਕੀਤੀ ਕਿ ਇੱਕ ਬਹੁਤ ਵੱਡਾ ਤਲਾਅ ਹੈ ਅਤੇ ਉਸ ਉੱਤੇ ਬੜੇ ਚੰਗੇ ਸੁੰਦਰ ਫਲ ਹਨ। ਲਾਇਕ ਹੈ ਤੁਮਰੇ ਮੁਖ ਕੀ ਕਰੂਆ ਜਹ ਦਾਖ ਤਸੋ ਦਿਸ ਗੁੱਛੇ। ਹਰ ਪਾਸੇ ਅੰਗੂਰ ਦੇ ਗੁੱਛੇ ਲੱਗੇ ਹੋਏ ਹਨ ਜੋ ਤੁਹਾਡੇ ਮੂੰਹ ਦੀ ਬੁਰਕੀ ਦੇ ਲਾਇਕ ਹਨ। ਧੇਨਕ ਦੈਤ ਬੜੋ ਤਹ ਜਾਏ ਕਿਦੋ, ਹਨ ਲੋਗਨ ਕੇ ਉਨ ਰੱਛੇ। ਪਰ ਉਸ ਥਾਂ ਤੇ ਧੇਨਕ ਨਾਂ ਦਾ ਇੱਕ ਦੈਂਤ ਰਹਿੰਦਾ ਹੈ, ਉਸ ਨੂੰ ਮਾਰ ਕੇ ਲੋਕਾਂ ਦੀ ਰੱਖਿਆ ਕਰੋ। ਪੁੱਤਰ ਮਨੋ ਮਦਰੇਂਦ ਪ੍ਰਭਾਤ, ਤਿਨੈ ਉਠ ਪ੍ਰਾਤ ਸਮੈ ਵਹਿ ਪਛੇ। ਉਹ ਅੰਗੂਰ ਮਾਨੋ ਅੰਮ੍ਰਿਤ ਦੇ ਸਰੋਵਰ ਦੇ ਪੁੱਤਰ ਹਨ, ਉਹ ਸਵੇਰੇ ਉੱਠ ਕੇ ਉਹਨਾਂ ਨੂੰ ਖਾਂਦਾ ਹੈ। ਕਾਨਹਿ ਬਾਚ ਕਾਨਾ ਨੇ ਕਿਹਾ। ਸਵਈਆ। ਜਾਏ ਕਹੀ ਤਿਨ ਕੋ ਹਰਜੀ, ਜਹ ਤਾਲ ਵਹੈ ਅਰ ਹੈ ਫਲ ਨੀਕੇ। ਸ਼੍ਰੀ ਕ੍ਰਿਸ਼ਨ ਨੇ ਉਹਨਾਂ ਨੂੰ ਕਿਹਾ, ਜਿੱਥੇ ਉਹ ਤਲਾਅ ਅਤੇ ਚੰਗੇ ਫਲ ਹਨ, ਉੱਥੇ ਜਾਵਾਂਗੇ। ਬੋਲ ਉਠਿਓ ਮੁਖ ਤੇ ਮੁਸਲੀ, ਸੋ ਤੋ ਅੰਮ੍ਰਿਤ ਕੇ ਨਹਿ ਹੈ ਫੁਨ ਫੀਕੇ। ਕੋਲੋਂ ਬਲਰਾਮ ਬੋਲ ਪਿਆ, ਉਹ ਅੰਮ੍ਰਿਤ ਦੇ ਸਮਾਨ ਨਹੀਂ, ਸਗੋਂ ਅੰਮ੍ਰਿਤ ਵੀ ਫਿੱਕਾ ਹੈ। ਮਾਰ ਹੈ ਦੈਤ ਤਹਾਂ ਚਲ ਕੈ, ਜਿਹ ਤੇ ਸੁਰ ਜਾਹੇ ਨਭੈ ਦੁਖ ਜੀ ਕੇ। ਉੱਥੇ ਚੱਲ ਕੇ ਦੈਂਤ ਨੂੰ ਮਾਰਾਂਗੇ, ਜਿਸ ਕਰਕੇ ਨਭਚਾਰੀ ਦੇਵਤਿਆਂ ਦੇ ਦਿਲ ਦਾ ਦੁੱਖ ਮਿਟ ਜਾਏਗਾ। ਹੋਏ ਪ੍ਰਸੰਨ ਚਲੇ ਤਹ ਕੋ, ਮਿਲ ਸੰਖ ਬਜਾਏ ਸਭੈ ਮੁਰਲੀ ਕੇ। ਸਾਰੇ ਇਕੱਠੇ ਹੋ ਕੇ ਸੰਖ ਵਾਂਗ ਮੁਰਲੀ ਨੂੰ ਵਜਾਉਂਦੇ ਹੋਏ ਪ੍ਰਸੰਨਤਾ ਪੂਰਵਕ ਉਧਰ ਨੂੰ ਤੁਰ ਪਏ।
ਹੋਏ ਪ੍ਰਸੰਨ ਤਹਾਂ ਹਰ ਜੀ, ਜੋ ਗਏ ਮਿਲ ਕੈ ਤਟ ਪੈ ਸਰ ਭਾਰੇ। ਸ਼੍ਰੀ ਕ੍ਰਿਸ਼ਨ ਪ੍ਰਸੰਨ ਹੋ ਕੇ ਅਤੇ ਮਿਲ ਕੇ ਉੱਥੇ ਭਾਰੇ ਤਲਾਅ ਦੇ ਕੰਢੇ ਉੱਤੇ ਗਏ। ਕੈ ਬਲ ਤੋ ਮੁਸਲੀ ਤਨ ਕੋ, ਤਰ ਤੇ ਫਰ ਬੂੰਦਨ ਜਿਉ ਧਰ ਡਾਰੇ। ਬਲਰਾਮ ਨੇ ਸਰੀਰ ਦੇ ਬਲ ਨਾਲ ਬ੍ਰਿਛਾਂ ਨਾਲੋਂ ਫਲ ਤੋੜ ਕੇ ਧਰਤੀ ਉੱਤੇ ਮੀਂਹ ਵਾਂਗ ਸੁੱਟ ਦਿੱਤੇ। ਧੇਨਕ ਕ੍ਰੋਧ ਮਹਾ ਕਰ ਕੈ ਦੋ ਪਾਏ ਹਿਰਦੇ ਤਹ ਸਾਥ ਪ੍ਰਹਾਰੇ। ਧੇਨਕ ਦੈਂਤ ਨੇ ਬਹੁਤ ਕ੍ਰੋਧ ਕਰਕੇ ਦੋਵੇਂ ਪੈਰ ਉਹਨਾਂ ਦੀ ਛਾਤੀ ਵਿੱਚ ਮਾਰ ਦਿੱਤੇ। ਗੋਡਣ ਤੇ ਗਹਿ ਫੈਕ ਦਿਓ, ਹਰ ਜਿਉ ਸਿਰ ਤੇ ਗਹਿ ਕੂਕਰ ਮਾਰੇ। ਸ਼੍ਰੀ ਕ੍ਰਿਸ਼ਨ ਨੇ ਉਸ ਨੂੰ ਗੋਡਿਆਂ ਤੋਂ ਫੜ ਕੇ ਇਉਂ ਸੁੱਟ ਦਿੱਤਾ ਜਿਵੇਂ ਸਿਰ ਤੋਂ ਫੜ ਕੇ ਕਤੂਰੇ ਨੂੰ ਸੁੱਟ ਦੇਈਦਾ ਹੈ। ਕ੍ਰੋਧ ਭਈ ਤੁਜਨੀ ਤਹਿ ਕੀ, ਪਤ ਜਾਨ ਹਤਿਓ ਇਨ ਉੱਪਰ ਆਈ। ਉਸ ਦੀ ਸੈਨਾ ਕ੍ਰੋਧਵਾਨ ਹੋ ਗਈ, ਸੁਆਮੀ ਨੂੰ ਮਾਰਿਆ ਗਿਆ ਜਾਣ ਕੇ ਇਹਨਾਂ ਉੱਤੇ ਚੜ੍ਹ ਕੇ ਆ ਗਈ ਹੈ। ਗਾਇ ਕੋ ਰੂਪ ਧਰਿਓ ਸਭ ਹੀ, ਤਬ ਹੀ ਖੁਰ ਸੋ ਧਰ ਧੂਰ ਉਚਾਈ। ਸਾਰਿਆਂ ਨੇ ਗਊਆਂ ਦਾ ਰੂਪ ਧਾਰ ਲਿਆ, ਤਦੋਂ ਉਹਨਾਂ ਨੇ ਖੁਰਾਂ ਨਾਲ ਧਰਤੀ ਦੀ ਧੂੜ ਮਚਾ ਦਿੱਤੀ। ਕਾਨਾ ਹਲੀ ਬਲ ਕੈ ਤਬ ਹੀ, ਚਤੁਰੰਗ ਦਸੋ ਦਿਸ ਬੀਚ ਬਗਾਈ। ਸ਼੍ਰੀ ਕ੍ਰਿਸ਼ਨ ਅਤੇ ਬਲਰਾਮ ਨੇ ਉਸੇ ਵੇਲੇ ਬਲਪੂਰਵਕ ਉਸ ਚਤੁਰੰਗਣੀ ਸੈਨਾ ਨੂੰ ਦਸਾਂ ਦਿਸ਼ਾਵਾਂ ਵਿੱਚ ਸੁੱਟ ਦਿੱਤਾ। ਲੈ ਕਿਰਸਾਨ ਮਨੋ ਤੰਗੁਲੀ, ਖਲ ਦਾਨਨ ਜਿਉ ਨਭ ਬੀਚ ਉਡਾਈ। ਮਾਨੋ ਕਿਰਸਾਨ ਨੇ ਹੱਥ ਵਿੱਚ ਤੰਗੂਲੀ ਲੈ ਕੇ ਤੂੜੀ ਅਤੇ ਦਾਣਿਆਂ ਨੂੰ ਆਕਾਸ਼ ਵਿੱਚ ਉਡਾਇਆ ਹੋਵੇ। ਇਤ ਸ਼੍ਰੀ ਦਸਮ ਸਿਕੰਦੇ ਪੁਰਾਣੇ ਬਚਿੱਤਰ ਨਾਟਕ ਕ੍ਰਿਸ਼ਨਾਵਤਾਰੇ ਧੇਨਕ ਦੈਤ ਬਧੈ। ਇੱਥੇ ਸ਼੍ਰੀ ਦਸਮ ਸਕੰਧ ਪੁਰਾਣ ਦੇ ਬਚਿੱਤਰ ਨਾਟਕ ਦੇ ਕ੍ਰਿਸ਼ਨਾ ਅਵਤਾਰ ਦੇ ਧੈਨਕ ਦੈਂਤ ਵਧ ਪ੍ਰਸੰਗ ਦੀ ਸਮਾਪਤੀ। ਸਵਈਆ। ਦੈਤ ਹਨਿਓ ਚਤੁਰੰਗ ਚਮੂ, ਸੁਨ ਦੇਵ ਕਰੈ ਮਿਲ ਕਾਨੈ ਬਡਾਈ। ਚਤੁਰੰਗਣੀ ਸਮੇਤ ਧੈਨਕ ਦੈਂਤ ਦਾ ਮਾਰਿਆ ਜਾਣਾ ਸੁਣ ਕੇ ਦੇਵਤੇ ਕ੍ਰਿਸ਼ਨ ਦੀ ਵਡਿਆਈ ਕਰਨ ਲੱਗੇ। ਭਛ ਸਭੈ ਫਲ ਗਵਾਰ ਚਲੇ, ਗ੍ਰਹਿ ਧੂਰ ਭਰੀ ਮੁਖ ਪੈ ਛਬ ਛਾਈ। ਗਵਾਲ ਬਾਲਕਾਂ ਨੇ ਸਾਰੇ ਫਲ ਤੋੜ ਕੇ ਖਾ ਲਏ ਅਤੇ ਘਰ ਨੂੰ ਤੁਰ ਚੱਲੇ। ਉਹਨਾਂ ਦੇ ਮੂੰਹ ਉੱਤੇ ਪਈ ਹੋਈ ਧੂੜ ਨੇ ਬਹੁਤ ਸ਼ੋਭਾ ਪਾਈ ਹੋਈ ਹੈ। ਤਾਂ ਛਬ ਕੀ ਉਪਮਾ ਅਤਿ ਹੀ, ਕਬ ਨੇ ਮੁਖ ਤੇ ਇਮ ਭਾਖ ਸੁਣਾਈ। ਉਹਨਾਂ ਦੀ ਮਹਾਨ ਸੁੰਦਰਤਾ ਦੀ ਉਪਮਾ ਕਵੀ ਨੇ ਮੂੰਹ ਤੋਂ ਇਸ ਤਰ੍ਹਾਂ ਕਹਿ ਕੇ ਸੁਣਾਈ।
ਧਾਵਤ ਘੋਰਨ ਕੀ ਪਗ ਕੀ ਰਜ, ਛਾਏ ਲਵੇ ਰਵ ਸੀ ਛਬ ਪਾਈ। ਜਿਵੇਂ ਭੱਜੇ ਜਾਂਦੇ ਘੋੜਿਆਂ ਦੇ ਪੈਰਾਂ ਨਾਲ ਉੱਡੀ ਹੋਈ ਧੂੜ ਨੇ ਸੂਰਜ ਢੱਕ ਲਿਆ ਹੈ, ਅਜਿਹੀ ਸੋਭਾ ਪਾਈ ਹੋਈ ਹੈ। ਸੈਨ ਸਨੈ ਹਨ ਦੈਤ ਗਇਓ, ਗ੍ਰਹਿ ਗੋਪ ਗਏ, ਗੁਪੀਆ ਸਭ ਆਈ। ਦੈਂਤ ਨੂੰ ਮਾਰ ਕੇ ਸੈਨਾ ਸਮੇਤ ਸ਼੍ਰੀ ਕ੍ਰਿਸ਼ਨ ਘਰ ਗਏ ਅਤੇ ਗਵਾਲ ਬਾਲਕ ਵੀ ਘਰਾਂ ਨੂੰ ਚਲੇ ਗਏ। ਤਦੋਂ ਸਾਰੀਆਂ ਗੋਪੀਆਂ ਕ੍ਰਿਸ਼ਨ ਕੋਲ ਆ ਗਈਆਂ। ਮਾਤ ਪ੍ਰਸੰਨ ਭਈ ਮਨ ਮੈਂ, ਤਹਿ ਕੀ ਜੂ ਕਰੈ ਬਹੁ ਭਾਤ ਬਡਾਈ। ਮਾਤਾ ਮਨ ਵਿੱਚ ਪ੍ਰਸੰਨ ਹੋਈ ਅਤੇ ਬਹੁਤ ਤਰ੍ਹਾਂ ਨਾਲ ਉਸ ਦੀ ਵਡਿਆਈ ਕਰਦੀ ਰਹੀ। ਚਾਵਰ ਦੂਧ ਕਰਿਓ ਖਾਈਬੇ, ਕਹੁ ਖਾਏ ਬਹੂ ਤਹਿ ਦੇਹ ਬਡਾਈ। ਮਾਤਾ ਨੇ ਚਾਵਲ ਤੇ ਦੁੱਧ ਉਸਦੇ ਖਾਣ ਲਈ ਤਿਆਰ ਕੀਤਾ ਅਤੇ ਕਿਹਾ, ਬਹੁਤ ਸਾਰਾ ਖਾ ਲੈ, ਤਦ ਤੇਰੀ ਦੇਹ ਵੱਡੀ ਹੋ ਜਾਏਗੀ। ਹੋਏ ਬੜੀ ਤੁਮਰੀ ਚੁਟੀਆ, ਇਹ ਤੇ ਫੁਨ ਬਾਤ ਸਭੈ ਮਿਲ ਚਾਈ। ਤੇਰੀ ਬੋਦੀ ਵੱਡੀ ਹੋ ਜਾਏਗੀ। ਇਹ ਸੁਣ ਕੇ ਸਾਰੀਆਂ ਗੋਪੀਆਂ ਨੇ ਫਿਰ ਮਿਲ ਕੇ ਇਹ ਗੱਲ ਚੁੱਕ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।